ਸਰਕਾਰੀ ਸਕੂਲ ਜੰਗ ਦਾ ਮੈਦਾਨ ਬਣ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਚਿਮਣੇਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਦੋ ਤਰ੍ਹਾਂ ਦੀ ਜੰਮ ਕੇ ਲੜਾਈ ਦੇਖਣ ਨੂੰ ਮਿਲੀ ਹੈ। ਇੱਥੇ ਨੌਜਵਾਨ ਆਪਣਾ ਭਵਿੱਖ ਬਣਾਉਣ ਦੇ ਲਈ ਸਕੂਲਾਂ ਦੇ ਵਿੱਚ ਪੜ੍ਹਾਈ ਕਰਨ ਲਈ ਆਉਂਦੇ ਨੇ, ਪਰ ਹੁਣ ਸਕੂਲਾਂ ਦੇ ਵਿੱਚ ਅਜਿਹੇ ਹਾਲਾਤ ਦੇਖਣ ਨੂੰ ਮਿਲ ਰਹੇ ਨੇ ਕਿ ਮਾਮੂਲੀ ਜੀ ਗੱਲ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਕਿਰਪਾਨਾਂ ਚੱਲਣ ਦੀ ਘਟਨਾਵਾਂ ਦੇਖਣ ਨੂੰ ਮਿਲੀ ਹੈ। ਇਸੇ ਤਰ੍ਹਾਂ ਹੀ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਚਿਮਨੇਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਮਾਮੂਲੀ ਜੀ ਗੱਲ ਨੂੰ ਲੈ ਕੇ ਵਿਦਿਆਰਥੀਆਂ ਦੇ ਗੁੱਟਾਂ ਦੇ ਵਿੱਚ ਕਾਪੇ ਕਿਰਪਾਨਾਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਵਿੱਚ ਕੁਝ ਵਿਦਿਆਰਥੀਆਂ ਦੇ ਜ਼ਖਮੀ ਹੋਣ ਦੀ ਜਾਣਕਾਰੀ ਵੀ ਮਿਲੀ ਹੈ।
ਗੱਲ ਕੀ ਹੋਈ ਹੈ ਇਹ ਮੁੰਡੇ ਜਿਹੜੇ ਤਿੰਨ ਲੈ ਕੇ ਆਏ?
ਗੱਲ ਜੀ, ਸਾਡੇ ਬੱਚੇ ਇੱਥੇ ਪੜ੍ਹਦੇ ਆ।
ਕਿੱਥੇ?
ਚਿਮਣੇ ਵਾਲੇ ਕੀ ਚਿਮਣੇ ਵਾਲੇ ਸਟੇਸ਼ਨ ਤੇ ਸਕੂਲ ਤੇ।
ਅੱਛਾ ਜੀ।
ਤੇ ਮੇਰੇ ਬੱਚੇ ਨੂੰ ਤਿੰਨ ਸਾਲ ਹੋ ਗਏ। ਜਿਹੜਾ ਮੇਰੇ ਬੱਚੇ ਦਾ ਨਾਂ ਹੈਗਾ ਅਰਸ਼ਦੀਪ, ਉਹਦੇ ਨਾਲ ਦੋਸਤ ਵੀ ਹੈਗੇ, ਜਿਸ ਟਾਈਮ ਆਪਣੇ ਕੋਈ ਹਸਪੀਟਲ ਲੈ ਗਿਆ।
ਹੂੰ। ਹੂੰ।
ਤੇ ਸਾਨੂੰ ਤਾਂ ਪਤਾ ਲੱਗਿਆ ਬਾਅਦ ਚ, ਮੈਂ ਲੈ ਜਾਂਦਾ ਸੀਗਾ ਝੋਨਾ, ਤੁਹਾਡੇ ਬੱਚਿਆਂ ਦੀ ਰਾਂਦ ਪੈ ਗਈ।
ਹੂੰ। ਹੂੰ।
ਤੇ ਅਸੀਂ ਤਾਂ ਮੈਨੂੰ ਭੱਜਣਾ ਸੀ, ਮਗਰ ਅੱਗੇ ਆ ਕੇ ਆਏ ਤੇ ਆਪਣੇ ਪ੍ਰਿੰਸੀਪਲ ਨਾਲ ਗੱਲ ਕੀਤੀ ਚਿਮਣੇ ਵਾਲੇ ਤੋਂ। ਉਹ ਭਲਾ ਸਾਡੀ ਗੱਲ ਇਹਨੇ ਗੌਰ ਨਹੀਂ ਕੀਤੀ, ਦੀ ਰਾਂਦ ਅੰਦਰ ਹੋਈ ਨਹੀਂ।
ਹੂੰ।
ਤੇ ਬੱਚੇ ਕਹਿੰਦੇ ਰਾਂਦ ਅੰਦਰ ਵੀ ਹੋਈ, ਸਾਡੇ ਕੋਲ ਮਾਫੀ ਮੰਗਾਈ ਨੇ, ਕੁੱਟਿਆ ਨੇ ਅੰਦਰ ਆ ਕੇ ਉਹਨਾਂ ਜਿਨ੍ਹਾਂ ਨੇ ਕਾਪੇ ਮਾਰਿਆ।
ਹੂੰ।
ਤੇ ਕਾਪੇ ਵੀ ਮਨੂੰ ਆਂਦੇ ਬਰਾਮਦ ਹੈਗੇ ਆ ਦੋ ਸਕੂਲ ਦੇ ਵਿੱਚ।
ਹੂੰ।
ਉਹ ਪਿੱਛੇ ਜਦੋਂ ਅਸੀਂ ਅੱਪੜ ਗਏ ਹਾਂ ਤੇ ਫਿਰ ਪ੍ਰਿੰਸੀਪਲ ਉਹਨਾਂ ਪਰ ਕਰਦੇ ਸੀ, ਅਸੀਂ ਧਰਨਾ ਲਾਤਾ। ਮੈਂ ਕਿਹਾ ਸਾਨੂੰ ਜਾਣ ਨਹੀਂ ਦਿੰਦੇ, ਸਾਨੂੰ ਜਾਂ ਵੀਡੀਓ ਵਿਖਾਓ ਸਾਰੀ ਸਕੂਲ ਦੀ ਵੀ ਬੱਚੇ ਕਿੱਥੇ ਲੜੇ ਆ, ਪਤਾ ਹੋਵੇਗਾ ਸ਼ਾਇਦ ਕੋਈ ਆ ਕੰਮ ਕਾਰਨ ਹੋਇਆ।
ਹੂੰ। ਹੂੰ। ਹੂੰ।
ਉਹਦੇ ਪਿੱਛੇ ਜੀ ਆਪਣੇ ਮੁਲਾਜ਼ਮ ਆ ਗਏ, ਉਹਨਾਂ ਨੇ ਮਰੀਜ਼ਾਂ ਨੂੰ ਲੈ ਕੇ ਇੱਥੇ ਆ ਗਏ।
ਹੂੰ।
ਬਾਕੀ ਕਾਰਵਾਈ ਜਿਹੜੀ ਹੈਗੀ ਆ, ਜਿਹੜੇ ਕੋਲ ਖੁਦ ਸੀਗੇ ਮੌਕੇ ਤੇ, ਉਹ ਦੱਸਣਗੇ ਆ ਕੇ।
ਜਦੋਂ ਇਹਨਾਂ ਇਹਨਾਂ ਕੋਲੋਂ ਮਾਫੀ ਮੰਗਵਾਈ ਹੈ, ਉਹ ਵੀਡੀਓ ਵੀ ਬਣਾਈ ਹੈ ਇਹਨਾਂ ਬੱਚਿਆਂ ਦੀ?
ਉਹ ਉਹਨਾਂ ਨੇ ਜਿਹਨਾਂ ਕੁੱਟਿਆ, ਉਹਨਾਂ ਬਣਾਈ ਵੀਡੀਓ। ਉਹ ਜੀ ਉਹ ਆਂਦੇ ਵੀ ਤੁਸੀਂ ਸਾਨੂੰ ਬਸ ਕੁੱਟਿਆ ਗਾ, ਕੀਤਾ ਗਾ, ਵੀ ਗਲਤੀ ਮੰਨੋ ਆਪ ਦੀ।
ਅੱਛਾ, ਕੀ ਕਹਿ ਕੇ ਬਣਾਈ ਹੈ ਵੀਡੀਓ? ਮਾਫੀ ਕਿਸ ਗੱਲ ਦੀ ਮਨਵਾਈ ਹੈਗੀ ਹੈ?
ਕਿਸ
ਕਿਸ ਗੱਲ ਦੀ?
ਵੀ ਤਾਂ ਤੁਸੀਂ ਸਾਡੇ ਲੜੇ ਕਿਉਂ?
ਕਿਹੜੀ ਗਲਤੀ?
ਉਹਨਾਂ ਦਾ ਰੌਲਾ ਪਤਾ ਨਹੀਂ ਕੋਈ ਬਜਰੀ ਬੁਜਰੀ ਤੇ ਪਿਆ ਸੀ, ਇੱਕ ਦੂਜੇ ਨੂੰ ਬਜਰੀ ਮਾਰੀ ਨੇ ਪੱਥਰ ਦੀ।
ਅੱਛਾ।
ਉਸ ਤੋਂ ਬਾਅਦ ਇਹ ਲੜਦੇ ਲੜਦੇ ਉਹ ਕਹਿੰਦੇ ਤੁਸੀਂ ਬਾਹਰ ਆਓ, ਤੁਹਾਨੂੰ ਬਾਹਰ ਵੇਖਾਂਗੇ। ਤੇ ਗਿਆਰਾਂ ਚਾਲੀ ਤੇ ਛੁੱਟੀ ਤੇ ਸਕੂਲ ਦੀ ਹੁੰਦੀ ਹੈ ਸਰਕਾਰੀ, ਤੇ ਪੌਣੇ ਬਾਰਾਂ ਕੁ ਵਜੇ ਤੱਕ ਬਾਹਰ ਰਾਂਦ ਪੈ ਗਈ।
ਹੂੰ।
ਫਿਰ ਮੇਰਾ ਬੱਚਾ ਕਹਿੰਦਾ ਮੇਰੇ ਮੋਟਰਸਾਈਕਲ ਤੇਲ ਕੋਈ ਨਹੀਂ ਹੈਗਾ।
ਹੂੰ।
ਉਹ ਪਰਾਂ ਗਿਆ ਚੱਲ ਜੋੜ ਕੇ ਵਾਲੀ ਤੇ ਤੇਲ ਪਾਉਣ। ਨਾਲ ਉਹ ਮੁੰਡੇ ਕਿਹੜੇ ਸੀ ਗੱਟਿਆਂ ਵਾਲੇ ਦੇ, ਉਹ ਵੀ ਨਾਲ ਸੀਗੇ, ਕੋਈ ਇਕੱਠੇ ਪੜ੍ਹਦੇ ਆ।
ਹੂੰ।
ਅੱਗੋਂ ਰਾਹ 'ਚ ਉਹਨਾਂ ਨੇ ਘੇਰ ਲਿਆ ਤੇ ਮੇਰਾ ਮੇਰਾ ਬੱਚਾ ਅੱਡੀ ਤੇ ਮੈਂ ਪਰ ਪੈਟਰੋਲ ਪੰਪ ਤੇ।
ਕਿੱਥੇ ਘੇਰ ਲਿਆ ਸੀ?
ਇਹ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ ਤੁਹਾਡਾ?
ਅੱਛਾ, ਪੈਟਰੋਲ ਪੰਪ ਤੇ, ਠੀਕ ਹੈ।
ਇਹ ਇਹ ਵਨ ਚ ਜੀ ਪੜ੍ਹਿਆ, ਗਿਆਰਵੀਂ ਪੜ੍ਹਦਾ ਜੀ।
ਅੱਛਾ, ਤੇ ਜਿੰਨਾ ਜਿੰਨਾ ਲੜਾਈ ਹੋਈ ਮੁੰਡਾ ਉਹ ਕਿੰਨੇ ਵਿੱਚ ਪੜ੍ਹਦਾ ਸੀ?
ਉਹ ਜੀ ਦੂਜੇ ਆ, ਛੋਟੇ ਆ, ਤੂੰ ਹੈ ਤੇ ਇਸ ਕਲਾਸ ਤੇ, ਉਹ ਪਤਾ ਨਹੀਂ ਇਹ ਚ।
ਅੱਛਾ ਜੀ।
ਹਾਂ।
ਅੱਛਾ।
ਤੇ ਫਿਰ ਮੇਰਾ ਬੱਚਾ ਬਾਅਦ ਚ ਗਿਆ ਆਪਣੇ ਡਾਕਟਰ ਕੋਲ ਪੱਟੀ ਲਵਾਉਣ, ਨਾਲ ਸੀ ਕਹਿੰਦਾ ਇਹ ਮਾਮੇ ਦਾ ਮੁੰਡਾ, ਤੇ ਉਹ ਕਿਹੜੇ ਹੈਗੇ ਸੀ ਕੁੱਟਣ ਵਾਲੇ, ਮੇਰੇ ਬੱਚੇ ਨੂੰ ਡਾਕਟਰ ਦੇ ਕੋਲੋਂ ਉੱਥੋਂ ਦੁਕਾਨ ਦੇ ਵਿੱਚੋਂ ਚੱਕ ਲਿਆ ਨੇ ਕਿ ਇਹਨੂੰ ਘਰੇ ਜਾ ਕੇ ਮਾਰਾਂਗੇ, ਵੱਢਣੇ ਆ।
ਹੂੰ। ਹੂੰ। ਅੱਛਾ।
ਨਹੀਂ ਤਾਂ ਕੁਦਰਤੀ ਜੇ ਕੋਈ ਦੇ ਮਾਮੇ ਦੇ ਆਉਂਦੇ, ਉਹਨਾਂ ਨੂੰ ਪਤਾ ਲੱਗ ਗਿਆ ਆਪਣੇ ਪੰਪ ਦੇ ਸਾਹਮਣੇ, ਉਹ ਉੱਥੋਂ ਦੇ ਉਹਨਾਂ ਨੇ ਛਡਾ ਲਿਆ ਤੇ ਕਾਪੇ ਉਹਨਾਂ ਕੋਲ ਖੋਹ ਲਏ, ਕਾਪੇ ਤੇ ਕਿਰਪਾਨ ਜਿਹੜੀ ਮਾਰਨ ਵਾਲੇ ਸੀਗੇ।
ਹੂੰ। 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 ਹੂੰ।
ਇਹਨਾਂ ਕੋਲ ਆਪਣਾ ਪਤਾ ਜੀ।
ਇਹ ਕਿਹੜਾ ਸਕੂਲ ਹੈ ਪਿੰਡ ਦਾ?
ਇਹ ਸਕੂਲ ਹੈ ਜੀ ਚੱਕ ਦੁਆ ਚੱਕ ਪੱਖੀ ਤੋਂ ਸਟੇਸ਼ਨ ਪੈਂਦਾ, ਚਿਮਣੇ ਵਾਲੇ ਦਾ ਸਕੂਲ ਹੈ ਜੀ।
ਸਿਮਨੇ ਵਾਲਾ,
ਸਰਕਾਰੀ ਹੈ ਕਿ ਪ੍ਰਾਈਵੇਟ?
ਸਰਕਾਰੀ ਹੈ ਜੀ।
ਠੀਕ ਹੈ।
ਬਜਰੀ ਮਾਰੀ ਅਤੇ ਫਿਰ ਗਾਲ ਗੂਲ ਕੱਢੀ, ਅਸੀਂ ਛਡਾਉਣ ਲੱਗੇ ਅਤੇ ਉਹਦੇ ਪਹਿਲਾਂ ਥੱਪੜ ਮਾਰਿਆ, ਫਿਰ ਮੇਰੇ ਹੀ ਮਾਰ ਲਿਆ। ਫਿਰ ਆਂਹਦੇ ਤੈਨੂੰ ਬਾਹਰ ਜਾ ਕੇ ਦੱਸਦੇ ਹਾਂ। ਬਾਹਰ ਉੱਥੇ ਕਾਪੇ ਕੂਪੇ ਮੁੰਡੇ ਮੰਡੇ ਲੈ ਕੇ ਆ ਗਏ ਅਤੇ ਕਾਪੇ ਮਾਰ ਲੈਣੇ ਅਤੇ ਮੈਂ ਫਿਰ ਪੱਟੀ ਕਰਾਉਣ ਗਿਆ ਸੀ ਦੁਕਾਨ 'ਤੇ ਅਤੇ ਦੁਕਾਨ 'ਚ ਕੁੱਟਣ ਲੱਗ ਪਏ ਅਤੇ ਕਹਿੰਦੇ ਤੈਨੂੰ ਵੱਢਣਾ ਘਰੇ ਜਾ ਕੇ, ਐਂ ਕਹਿਣ ਲੱਗ ਪਏ।
ਲੜਾਈ ਹੋ ਤੇ ਸਕੂਲ ਦੇ ਵਿੱਚ ਕੁੱਟੇ ਤੁਹਾਨੂੰ ਫਿਰ?
ਹਾਂ, ਸਕੂਲ 'ਚ ਵੀ ਕੁੱਟਿਆ ਨੇ।
ਤੇ ਮਾਫੀ ਕਿੰਨੇ ਮੰਗਾਈ ਤੁਹਾਡੇ ਕੋਲੋਂ?
ਉਹ ਮੁੰਡੇ ਹੀ ਸੀ।
ਮੁੰਡੇ ਨੂੰ ਜਾਣਦਾ ਕਿਸੇ ਨੂੰ?
ਜਾਣਦਾ ਤਾਂ ਨਹੀਂ, ਇੱਕ ਨੂੰ ਜਾਣਦਾ।
ਕੀ ਨਾਮ ਦਾ?
ਇੱਕ ਦਾ ਅਨਮੋਲ।
ਅਨਮੋਲ ਉਸੇ ਪਿੰਡ ਦਾ ਹੈ?
ਹਾਂਜੀ।
ਇਹ ਨਾਲ ਹੀ ਪੜ੍ਹਦੇ ਤੁਹਾਡੇ?
ਹਾਂਜੀ, ਨਹੀਂ, ਪਲੱਸ ਟੂ ਦਾ ਜੀ।
ਅੱਛਾ, ਅਗਲੀ ਕਲਾਸ।
ਕਿਹੜੀ ਕਿਹੜੀ ਕਲਾਸ ਹੈ?
ਮੇਰੀ ਪਲੱਸ ਵਨ।
ਚੱਲਦੇ ਨੇ ਤੁਹਾਡਾ?
ਇਹ ਅੱਜ ਹੀ ਮੁੰਡੇ ਨੇ ਬਜਰੀ ਮਾਰੀ ਸੀ ਪਹਿਲਾਂ ਅਤੇ ਉਸ ਤੋਂ ਬਾਅਦ ਤੇ
ਹੂੰ।
ਉਹਨੂੰ ਫਿਰ
ਅੱਛਾ।
ਉਹਨੂੰ ਫਿਰ ਚਪੇੜ ਮਾਰ ਲਈ ਅਤੇ ਉਸ ਤੋਂ ਬਾਅਦ ਫਿਰ ਮੇਰੇ ਮਾਰ ਲਈ।
ਤੁਸੀਂ ਮਾਰੀ?
ਅਸੀਂ ਨਹੀਂ ਮਾਰੀ, ਗਾਲਾਂ ਕੱਢੀਆਂ, ਅਸੀਂ ਛਡਾਉਣ ਗਏ ਸੀ ਵਿੱਚ ਸਾਡੇ।
ਕਿਨ ਕਿਹਨੂੰ ਚਪੇੜ ਕਿਹਨੂੰ ਮਾਰੀ?
ਉਹਨੂੰ ਮੁੰਡੇ ਨੂੰ ਮਾਰੀ ਸੀ ਅਤੇ ਮੇਰੇ ਹੀ ਵੱਜ ਗਈ ਵਿੱਚ ਛਡਾਉਣ ਛਡਾਉਂਦੇ ਛਡਾਉਂਦੇ।
ਅੱਛਾ। ਫਿਰ ਤੁਸੀਂ ਕੋਈ ਕਿਹਾ ਨਹੀਂ ਕੋਈ ਪ੍ਰਿੰਸੀਪਲ ਨੂੰ ਸਕੂਲ ਦੇ ਨੂੰ ਵੀ ਵੀ ਸਾਨੂੰ ਐ ਜੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਕੋਈ ਇੰਸੀਡੈਂਟ, ਜਾਂ ਕੋਈ ਟੀਚਰ ਨੂੰ ਦੱਸਿਆ ਹੋਵੇ?
ਟੀਚਰ ਨੂੰ ਦੱਸਿਆ, ਉਹ ਕਹਿੰਦੇ ਤੈਨੂੰ ਬਾਹਰ ਜਾ ਕੇ ਹੁਣ ਹੁਣ ਦੱਸਦੇ ਹਾਂ। ਫਿਰ ਸਾਨੂੰ ਬਾਹਰ ਗਏ, ਸਾਡੇ ਬੱਖੇ ਪੈ ਗਏ ਬਾਹਰ ਜਾ ਕੇ। ਉਸ ਤੋਂ ਬਾਅਦ ਫਿਰ ਪ੍ਰਿੰਸੀਪਲ ਦਾ ਨਾਂ ਨਹੀਂ ਪਤਾ।
ਪ੍ਰਿੰਸੀਪਲ ਕੌਣ ਹੈ ਸਕੂਲ ਦੀ?
ਸਕੂਲ 'ਚ ਜਿਹੜਾ ਇਨਸੀਡੈਂਟ ਹੋਇਆ ਸੀ, ਉਸ ਬਾਰੇ ਨਹੀਂ ਦੱਸਿਆ ਤੁਸੀਂ ਕਿਸੇ ਨੂੰ?
ਹਾਂਜੀ।
ਅੱਗੇ ਫਿਰ ਅੱਗੇ ਕਿਹਨੇ ਛੁਡਾਇਆ ਤੁਹਾਨੂੰ?
ਫਿਰ ਮੇਰੇ ਤਾਂ ਮਾਮੇ ਹੋਰੀ ਆ ਗਏ ਸੀ ਛਡਾਉਣ।
ਅੱਛਾ ਜੀ।
ਪਹਿਲਾਂ ਮੈਂ ਦੁਕਾਨ 'ਚ ਗਿਆ ਅਤੇ ਉੱਥੋਂ ਕੁੱਟਣ ਲੱਗ ਪਏ ਉਹਨੂੰ ਸਾਰੇ, ਟਾਂਕੇ ਲਾਉਂਦੇ ਪਏ ਸੀ ਅਤੇ
ਹੂੰ।
ਹਾਂ ਕਿ
ਅੱਗੋਂ ਫਿਰ ਮਾਮੇ ਹੋਰੀ ਆ ਗਏ, ਉਹਨਾਂ ਨੇ ਛੁਡਾ ਲਿਆ ਬਸ।
ਹੂੰ। ਫਿਰ ਟੀਚਰਾਂ ਨੇ ਕੋਈ ਗ- ਗੱਲਬਾਤ ਕੀਤੀ, ਕੋਈ ਕਿਹਾ ਕਾਰਵਾਈ?
ਉਹਨਾਂ ਕੋਲ ਉਹਨਾਂ ਕੋਲ ਕਿਹੜੀ ਸ਼ੈ ਕੋਈ ਦੱਸ ਦੇ ਕਿਰਪਾਨ।
ਉਹ ਕਾਪੇ ਖੋਹੇ ਸੀ।
ਕੱਪਾ ਕਿੱਥੇ ਰੱਖਿਆ ਹੋਇਆ?
ਕਾਪੇ ਉਹ ਸਕੂਲ 'ਚ ਹੈਗਾ ਕੋਈ ਮਾਮੇ ਹੋਰਾਂ ਦੇ ਕੋਲ ਆ।
ਅੱਛਾ ਜੀ। ਤਿੰਨ ਬੱਚੇ ਜਿਹੜੇ ਭਰਤੀ ਕੀਤੇ ਗਏ ਨੇ, ਸਰ, ਕੀ ਮਾਮਲਾ ਕੀ ਹੈ?
ਇਹ ਸਾਡੇ ਕੋਲ ਤਿੰਨ ਬੱਚੇ ਪੁਲਿਸ ਮੁਲਾਜ਼ਮ ਲੈ ਕੇ ਆਏ ਨੇ ਹਸਪਤਾਲ ਦੇ ਵਿੱਚ, ਤੇ ਇਹ ਬੱਚਿਆਂ ਦੇ ਪੁਲਿਸ ਦੇ ਮੁਤਾਬਕ ਇਹਨਾਂ ਉੱਪਰ ਹਮਲਾ ਕੀਤਾ ਗਿਆ ਹੈ ਕੁਛ ਮੁੰਡਿਆਂ ਵੱਲੋਂ, ਤੇ ਉਹਦੇ ਵਿੱਚੋਂ ਇੱਕ ਬੱਚੇ ਦੇ ਪੈਰ ਤੇ ਚੋਟ ਆਈ ਹੈ, ਜਿਹਦੇ ਉੱਤੇ ਸੂਚਰ ਲਗਾਏ ਗਏ ਨੇ, ਤੇ ਦੂਸਰੇ ਬੱਚੇ ਦੇ ਪਿੱਠ ਤੇ ਸੱਟ ਆਈ ਹੈ, ਤੇ ਇੱਕ ਬੱਚੇ ਦੇ ਜ਼ਖਮ ਨਹੀਂ ਹੈ ਕੋਈ, ਬਟ ਉਹ ਉਹਦੇ ਮੁਤਾਬਕ ਉਹ ਕਹਿ ਰਿਹਾ ਕਿ ਮੈਨੂੰ ਦਰਦਾਂ ਹੋ ਰਹੀਆਂ, ਕਿ ਮੈਨੂੰ ਮੁੱਕੇ ਮਾਰੇ ਗਏ ਹੈ ਜਾਂ ਜੋ।
ਕੋਈ ਸ਼ਾਰਪ ਇੰਜਰੀ ਹੈਗੀ ਹੈ ਡਾਕਟਰ?
ਸ਼ਾਰਪ ਇੰਜਰੀ ਇੱਕ ਬੱਚੇ ਦੇ ਪੈਰ ਤੇ ਲੱਗੀ ਹੈ, ਸੱਜੇ ਪੈਰ ਦੇ ਉੱਤੇ ਲੱਗੀ ਹੈ, ਤੇ ਉਹਦੇ ਸੂਚਰਿੰਗ ਕਰ ਦਿੱਤੀ ਗਈ ਹੈ।
ਇਹ ਕਿਹੜੇ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ?
ਇਹ ਪਿੰਡ ਚਿਮਣੇ ਵਾਲੇ ਦੇ ਸਰਕਾਰੀ ਸਕੂਲ ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਠੀਕ ਹੈ।